ਜੀ, ਕੀ ਨਾਮ ਹੈ ਜੀ, ਕੀ ਡੈਜ਼ਿਗਨੇਸ਼ਨ?
ਮੈਂ ਐਚ ਐਸ ਲੱਕੀ, Chandigarh ਕਾਂਗਰਸ ਦਾ ਪ੍ਰਧਾਨ ਹਾਂ।
ਜੀ, ਤੇ ਸਰ, ਮੇਅਰ ਬਣਾਉਣ ਨੂੰ ਲੈ ਕੇ ਜਿਹੜੀ ਹੈ ਉਹ ਹੁਣ ਰਾਜਨੀਤੀ ਲਗਾਤਾਰ ਗਰਮਾਈ ਹੋਈ ਹੈ, ਸੋ ਤੁਸੀਂ ਇੱਥੇ ਰੁਕੇ ਹੋਏ ਹੋ, ਕਿੰਨੇ ਕੌਂਸਲਰ?
ਔਰ ਸਾਡੇ ਕੋਲ ਸਾਡੇ ਨਾਲ ਛੇ ਕਾਉਂਸਲਰ ਨੇ ਔਰ ਅਸੀਂ ਕੱਲ ਫਰੀਦਕੋਟ ਦੀ ਪਾਵਨ ਧਰਤੀ ਤੇ ਗਏ ਸੀਗੇ, ਜਿੱਥੇ ਬਾਬਾ ਫਰੀਦ ਦੇ ਅਸੀਂ ਜਾ ਕੇ ਮੱਥਾ ਟੇਕਿਆ ਸੀਗਾ। ਉਸ ਤੋਂ ਬਾਅਦ ਅਸੀਂ ਹੁਸੈਨੇਵਾਲਾ ਬਾਰਡਰ ਤੇ ਗਏ ਸੀਗੇ ਔਰ ਅੱਜ ਅਸੀਂ ਲੁਧਿਆਣੇ ਰੁਕੇ ਹਾਂ। ਥੋੜੀ ਦੇਰ 'ਚ ਸਾਡੇ ਐਮਪੀ ਮਨੀਸ਼ ਤਿਵਾੜੀ ਵੀ ਇੱਥੇ ਪਹੁੰਚ ਜਾਣਗੇ ਚੰਡੀਗੜ੍ਹ ਤੋਂ ਔਰ ਅਸੀਂ ਉਸ ਤੋਂ ਬਾਅਦ ਮੀਟਿੰਗ ਕਰਕੇ ਕੱਲ ਦੀ ਜਿਹੜੀ ਸਟ੍ਰੈਟਜੀ ਬਣਾ ਕੇ ਅਸੀਂ ਸਵੇਰੇ ਆਪਣੀ ਵੋਟ ਪਾਉਣ ਵਾਸਤੇ ਜਾਵਾਂਗੇ।
ਸਰ, ਕੁੱਲ ਕਿੰਨੀਆਂ ਵੋਟਾਂ ਹੈਗੀਆਂ ਤੁਹਾਡੇ ਕੋਲ ਜੇਕਰ
ਸਾਡੇ ਕੋਲ ਛੇ ਵੋਟਾਂ ਨੇ ਜੀ ਤੇ ਮਨੀਸ਼ ਤਿਵਾੜੀ ਜੀ ਦੀ, ਐਮਪੀ ਸਾਹਿਬ ਦੀ ਵੋਟ ਮਿਲਾ ਕੇ ਸੱਤ ਹੈ ਔਰ ਤੇਰਾਂ ਆਮ ਆਦਮੀ ਪਾਰਟੀ ਦੀਆਂ, ਤਾਂ ਵੀਹ ਵੋਟਾਂ ਟੋਟਲ ਬਣਦੀਆਂ।
ਲੱਗ ਲੱਗਦਾ ਸਰ ਕਿਤੇ ਨਾ ਕਿਤੇ ਜੋੜ ਤੋੜ ਦੀ ਰਾਜਨੀਤੀ ਦਾ ਜ਼ਿਕਰ ਆ ਰਿਹਾ ਤਾਂ।
ਬੀਜੇਪੀ ਜਿਹੜੀ ਹੈ ਜ਼ੋਰ ਲਾ ਰਹੀ ਹੈ ਵੀ ਆਪਾਂ ਆਪਣਾ
ਬੀਜੇਪੀ ਨੇ ਪਿਛਲੀ ਵਾਰ ਵੀ ਜੋ ਕੀਤਾ, ਉਸ ਨੇ ਲੋਕਤੰਤਰ ਨੂੰ ਸ਼ਰਮਸਾਰ ਕੀਤਾ।
ਥੋੜਾ ਲੱਗੇ ਉੱਪਰ ਕਰ ਲਓ।
ਨਾ ਸਿਰਫ ਦੇਸ਼ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਉਹਨਾਂ ਦੇ ਦੁਆਰਾ ਨੋਮੀਨੇਟਿਡ ਕਾਉਂਸਲਰ ਸੀਗੇ, ਜਿਨ੍ਹਾਂ ਨੂੰ ਉਸ ਸਮੇਂ ਪ੍ਰੈਜ਼ਾਈਡਿੰਗ ਅਫਸਰ ਵੀ ਬਣਾਇਆ ਗਿਆ ਸੀ, ਅਨਿਲ ਮਸੀਹ, ਉਹਨਾਂ ਦਾ ਸ਼ਰਮਨਾਕ ਕਾਂਡ ਪੂਰੇ ਵਰਲਡ ਦੇ ਵਿੱਚ ਫੇਮਸ ਹੋਇਆ, ਜਿਨ੍ਹਾਂ ਨੇ ਅੱਠ ਵੋਟਾਂ ਦੀ ਚੋਰੀ ਕੀਤੀ ਔਰ ਸਾਰੇ ਵਰਲਡ ਦੇ ਵਿੱਚ ਉਹਨੂੰ ਦੇਖਿਆ ਗਿਆ ਔਰ ਤੁਸੀਂ ਜਾਣਦੇ ਹੋ ਕਿ ਕਿਸ ਤਰੀਕੇ ਨਾਲ ਉਹ ਹਰਕਤ ਹੋਈ ਸੀ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਇਸ ਵਾਰ ਵੀ ਜਦ ਪਰਸੋਂ ਸਾਡੇ ਇੱਕ ਕਾਉਂਸਲਰ ਨੂੰ ਲਾਲਚ ਦੇ ਕੇ ਆਪਣੇ ਦੇ ਵਿੱਚ ਸ਼ਾਮਲ ਕਰਾਇਆ, ਉਸ ਤੋਂ ਬਾਅਦ ਸਾਨੂੰ ਥੋੜਾ ਜਿਹਾ ਅਲਰਟ ਹੋਣਾ ਪਿਆ। ਇਸ ਕਰਕੇ ਉਹ ਕਹਿੰਦੇ ਨਾ ਜਿਵੇਂ you have to save your persons from the vultures, ਗਿੱਧਾਂ ਦਾ ਝੁੰਡ ਜਦ ਬੈਠਾ ਹੋਏ, ਉਸ ਸਮੇਂ ਤੁਹਾਨੂੰ ਆਪਣੇ ਸਾਥੀਆਂ ਨੂੰ ਬਚਾਉਣ ਵਾਸਤੇ ਅਸੀਂ ਇੱਥੇ ਆ ਗਏ ਔਰ ਦਰਸ਼ਨ ਕਰਕੇ ਆਏ ਹਾਂ ਚੰਗੀਆਂ ਪਵਿੱਤਰ ਜਗ੍ਹਾਵਾਂ ਦੇ।
ਮੇਅਰ ਬਣਾਉਣ ਦੀ ਤਿਆਰੀ ਹੈ ਹੁਣ?
ਕੋਈ ਸੰਪਰਕ ਸੰਪਰਕ ਹੋਇਆ ਕਿਸੇ ਪ੍ਰਕਾਰ ਦਾ, ਕਿਸੇ ਨੇ ਕਰਨ ਦੀ ਕੋਸ਼ਿਸ਼ ਕੀਤੀ?
ਰੋਜ਼ ਕਰ ਰਹੇ ਨੇ, ਰੈਗੂਲਰ ਕਰ ਰਹੇ ਨੇ। ਔਰ ਜਿਵੇਂ ਇੱਕ ਮੀਡੀਆ ਰਿਪੋਰਟ ਚੱਲ ਰਹੀ ਹੈ ਕਿ ਜੀ ਫੋਨ ਬੰਦ ਹੈ, ਸਾਰਿਆਂ ਦੇ ਫੋਨ ਖੁੱਲੇ ਆ। ਅਸੀਂ ਜਿਹੜਾ ਜਿਹੜਾ ਵੀ ਜੋ ਆਫਰ ਦੇ ਰਿਹਾ, ਸਭ ਰਿਕਾਰਡ ਕਰ ਰਹੇ ਉਹਨਾਂ ਦਾ।
ਕਿੰਨੀ ਆਫਰਾਂ ਜਿਹੜੀਆਂ ਨੇ ਆ ਚੁੱਕੀਆਂ, ਕਿਸ ਤਰ੍ਹਾਂ ਦੀ ਆਫਰ ਜਿਹੜੀ ਆ ਰਹੀ?
ਬਥੇਰੀ ਤਰ੍ਹਾਂ ਦੀ ਆਫਰਾਂ ਦੇ ਰਹੀਆਂ, ਪਰ ਸਾਡੇ ਸਾਰੇ ਕਾਉਂਸਲਰਸ ਜਿਹੜੇ ਆ ਇਮਾਨਦਾਰ ਨੇ ਔਰ ਇਕੱਠੇ ਨੇ, ਯੂਨਾਈਟਿਡ ਨੇ ਔਰ ਸਾਰੇ ਇੱਥੇ ਕੋਈ ਮਾਲ 'ਚ ਘੁੰਮ ਰਿਹਾ, ਕੋਈ ਇੱਥੇ ਕਰ ਰਿਹਾ, ਸਾਰੇ ਬਿਲਕੁਲ ਫ੍ਰੀ ਐਂਡ ਫੇਅਰ ਹੈ ਔਰ ਸਾਰੇ ਆਪਣੀ ਮਰਜ਼ੀ ਦੇ ਨਾਲ ਆਏ।
ਤਿਵਾੜੀ ਜੀ ਕਿੰਨੇ ਕੁ ਵਜੇ ਤੱਕ ਪਹੁੰਚਣਗੇ?
ਤਿਵਾੜੀ ਜੀ ਤਿੰਨ ਵਜੇ ਤੱਕ ਆ ਜਾਣਗੇ।
ਲੱਗਦਾ ਕਿ ਰਣਨੀਤੀ ਜਿਹੜੀ ਅਗਲੀ ਤਿਆਰ ਕੀਤੀ ਜਾਊ?
ਰਣਨੀਤੀ ਤਿਆਰ ਹੈ, ਵੋਟਾਂ ਪਾਣੀਆਂ ਜਾ ਕੇ ਕੱਲ ਬੀਜੇਪੀ ਨੂੰ ਸ਼ਿਕਸਤ ਦੇਣੀ ਹੈ, ਇੱਕੋ ਰਣਨੀਤੀ ਹੈ।
ਆਪਣਾ ਮੇਅਰ ਬਣਾਉਣ ਦੀ ਤਿਆਰੀ ਹੈ ਪੂਰੀ?
ਬਿਲਕੁਲ, mayor, senior deputy mayor, deputy mayor ਤਿੰਨੋਂ ਜਿਤਾਵਾਂਗੇ।
ਜਸਬੀਰ ਸਿੰਘ ਬੰਟੀ ਹੈ ਜੀ।
ਕਿ ਕਿਹੜਾ ਨੰਬਰ ਵਾਰਡ ਸਰ?
ਮੈਂ ਵਾਰਡ ਨੰਬਰ ਚੌਵੀ ਤੋਂ ਅ, ਕਾਂਗਰਸ ਕੌਂਸਲਰ ਹਾਂ ਜੀ ਤੇ ਮੈਂ ਪਾਰਟੀ ਨੇ ਮੈਨੂੰ ਸੀਨੀਅਰ ਡਿਪਟੀ ਮੇਅਰ ਪੋਸਟ ਵਾਸਤੇ ਨੋਮੀਨੇਟ ਕੀਤਾ।
ਹਾਂ।
ਪਿਛਲੇ ਸਾਲ ਵੀ ਅਸੀਂ ਅਲਾਈਅੰਸ ਦਾ ਮਿਲ ਕੇ ਮੇਅਰ ਬਣਾਇਆ ਸੀ ਜੀ ਤੇ ਅਲਾਈਅੰਸ ਦੇ ਮੇਅਰ ਮੇਅਰ ਇਸ ਦੇ ਨਾਲ ਹੀ ਸਾਡਾ ਅਲਾਈਅੰਸ ਦਾ ਐਮਪੀ ਬਣਿਆ ਸੀ, ਜੋ ਮਨੀਸ਼ ਤਿਵਾੜੀ ਸਾਡੇ ਉੱਥੋਂ ਸਾਂਸਦ ਜਿੱਤੇ ਨੇ ਜੀ। ਦਸ ਸਾਲ ਦੀ ਸ਼ਿਕਸਤ, ਦਸ ਸਾਲ ਬੀਜੇਪੀ ਨੇ ਉੱਥੇ ਰਾਜ ਕੀਤਾ, ਲੋਕਾਂ ਨਾਲ ਧੋਖਾਧੜੀ ਲਈ ਜਮਲੇ ਕੀਤੇ। ਅਸੀਂ ਅਲਾਈਅੰਸ ਨੇ ਮਿਲ ਕੇ ਰਾਜਨੀਤੀ ਕੀਤੀ ਤੇ ਸਾਡਾ ਐਮਪੀ ਬਣਿਆ, ਕਿਉਂਕਿ ਜਿਹੜੀ ਅਸੀਂ ਅਲਾਈਅੰਸ ਨਹੀਂ ਕੀਤਾ, ਸਾਡੀ ਐਡਜਸਟਮੈਂਟ ਹੈ ਕਿ ਉੱਥੇ ਜਨਤਾ ਜੋ ਆਵਾਜ਼ ਸੀ, ਉਹ ਚਾਹੁੰਦੀ ਸੀ ਤੁਸੀਂ ਕਿਸੇ ਨਾ ਕਿਸੇ ਤਰ੍ਹਾਂ ਇੱਕ ਵਾਰ ਬੀਜੇਪੀ ਨੂੰ ਹਰਾਓ। ਜੋ ਬੀਜੇਪੀ ਦਾ ਤਾਨਾਸ਼ਾਹੀ ਰਵੱਈਆ ਸੀ, ਜੋ ਧੱਕੇਸ਼ਾਹੀ ਸੀ, ਉਹ ਜਨਤਾ ਬਹੁਤ ਦੁਖੀ ਹੋ ਚੁੱਕੀ ਸੀ, ਤਰਾਹੀ ਤਰਾਹੀ ਹੋ ਚੁੱਕੀ ਸੀ। ਉੱਥੇ ਆਏ ਦਿਨ ਨਵੇਂ ਟੈਕਸ ਲਗਾਏ ਜਾ ਰਹੇ ਸੀ। ਸਾਡਾ ਕੋਈ ਅਲਾਈਅੰਸ ਨਹੀਂ, ਸਾਡਾ ਐਡਜਸਟਮੈਂਟ ਹੈ ਉਹ ਵੀ ਐਡਜਸਟਮੈਂਟ ਜਨਤਾ ਦੀ ਆਵਾਜ਼ ਕਰਕੇ ਹੈ।
ਪਿਛਲੀ ਵਾਰ ਜਿਸ ਤਰ੍ਹਾਂ ਮੇਅਰ ਪਿਛਲੀ ਵਾਰ ਜਿੱਦਾਂ ਮੇਅਰ ਦਾ ਉਹਨਾਂ ਨੇ ਬਣਾਇਆ ਸੀਗਾ, ਸੋ ਰੱਦ ਕਰ ਦਿੱਤਾ ਗਿਆ, ਸੁਪਰੀਮ ਕੋਰਟ ਤੱਕ ਜਾਣਾ ਪਿਆ। ਸੋ ਇਸ ਵਾਰ ਕਿਸ ਤਰ੍ਹਾਂ ਦੀ ਤਿਆਰੀ ਹੈ? ਲੱਗਦਾ ਵੀ ਮੇਅਰ ਜਿਹੜਾ ਉਹ ਕਾਂਗਰਸ ਤੇ ਆਪ ਦਾ ਮਿਲ ਕੇ ਬਣੇਗਾ?
ਬੜੀ ਜਦੋਂ ਪਿਛਲੀ ਵਾਰ ਬਣਿਆ ਸੀ, ਸਾਡੇ ਉੱਨੀ ਕੌਂਸਲਰ ਸੀ ਸਾਰੇ ਜੀ, ਸਾਡਾ ਐਮਪੀ ਵੀ ਨਹੀਂ ਸੀ। ਅਕਾਲੀ ਦਲ ਦਾ ਉਮੀਦਵਾਰ ਹਰਦੀਪ ਸਿੰਘ ਸੀ, ਉਹ ਵੀ ਉਹ ਵੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਜੁਆਇਨ ਕਰ ਗਿਆ ਸੀ। ਪਿਛਲੀ ਵਾਰ ਅਸੀਂ ਸਾਡੇ ਜਿਹੜੀ ਸਟਰੈਂਥ ਸੀ ਉੱਨੀ ਦੀ ਸੀ, ਜਿਹੜੀ ਹੁਣ ਸਾਡੀ ਸਟਰੈਂਥ ਹੈ ਇੱਕੀਆਂ ਦੀ ਹੈ, ਕਿੱਥੇ ਪੰਦਰਾਂ ਕਿਤੇ ਇੱਕੀ। ਇੱਕ ਉਹਨਾਂ ਨੇ ਦੇਖੋ ਜ਼ੋਰ ਅਜ਼ਮਾਇਸ਼ ਕਰ ਰਹੇ ਆ। ਪਿਛਲੀ ਵਾਰ ਉਹਨਾਂ ਨੇ ਅਨਿਲ ਮਸੀਹ ਨਾਲ ਅਨਿਲ ਮਸੀਹ ਨੂੰ ਯੂਜ਼ ਕਰਕੇ ਕੰਮ ਕੀਤਾ ਸੀ, ਹੁਣ ਉਹ ਧੱਕੇਸ਼ਾਹੀ ਡਰਾ ਕੇ ਕਦੇ ਕਈ ਨਾ ਤਰ੍ਹਾਂ ਡਰਾਬੇ ਦੇ ਕੇ ਸਾਡੇ ਨਾਲ ਆਹ ਹੋ ਜਾਊਗਾ, ਤੁਸੀਂ ਆਹ ਕਰੋ, ਨਹੀਂ ਤਾਂ ਅਸੀਂ ਇਹ ਕਰਾ ਦਾਂਗੇ, ਉਹ ਕਰਾ ਦਾਂਗੇ, ਕਈ ਤਰ੍ਹਾਂ ਦੇ ਲਾਲਚ ਤਸੀਹੇ ਦੇ ਕੇ ਉਹ ਡਰਾ ਡਰੂ ਕੇ ਆਪਣੇ ਨਾਲ ਜੁਆਇਨ ਕਰਾ ਲੈਂਦੇ ਆ। ਇਸੀ ਵਿੱਚ ਅਸੀਂ ਖੁਦ ਪ੍ਰਧਾਨ ਜੀ ਨੂੰ ਕਿਹਾ ਕਿ ਪ੍ਰਧਾਨ ਜੀ, ਅਸੀਂ ਅਸੀਂ ਚੱਲੋ ਨਾਲੇ ਕਿਸੇ ਚੰਗੀ ਜਗ੍ਹਾ ਮੱਥਾ ਟੇਕ ਆਉਂਦੇ ਹਾਂ, ਗੁਰੂਆਂ ਦੀ ਧਰਤੀ ਦੇ ਦਰਸ਼ਨ ਕਰ ਆਉਂਦੇ ਹਾਂ, ਉਹਨਾਂ ਦਾ ਆਸ਼ੀਰਵਾਦ ਲੈ ਕੇ ਅਸੀਂ ਆਪਣੇ ਵਾਸਤੇ ਅਰਦਾਸ ਕਰਨੀ ਹੈ, ਸ਼ਹਿਰ ਵਾਸਤੇ ਅਰਦਾਸ ਕਰਨੀ ਹੈ, ਨਾਲ ਦੀ ਨਾਲ ਅਸੀਂ ਬੀਜੇਪੀ ਦੇ ਵਾਸਤੇ ਵੀ ਅਰਦਾਸ ਕੀਤੀ ਕਿ ਪ੍ਰਮਾਤਮਾ ਇਹਨਾਂ ਨੂੰ ਅਕਲ ਦੇ, ਮੱਤ ਦੇ, ਜੋ ਤੁਸੀਂ ਜੋ ਪਬਲਿਕ ਦਾ ਜਨਤਾ ਦਾ ਫੈਸਲਾ ਉਹਨੂੰ ਮੰਨਦੇ ਹੋਏ ਇਹਨਾਂ ਨੂੰ ਆਪ ਜੋੜ ਤੋੜੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਤਾਂ ਉਹਨਾਂ ਨੂੰ ਪਤਾ ਸਾਡਾ ਅਸੀਂ ਪੰਦਰਾਂ ਦੀ ਸਟਰੈਂਥ ਹੈ, ਹੁਣ ਜੋੜ ਤੋੜ ਕਰਕੇ ਸੋਲਾਂ ਹੋ ਗਏ, ਪਰ ਸੋਲਾਂ ਤੇ ਵੀਹ ਦਾ ਬਹੁਤ ਵੱਡਾ ਡਿਫਰੈਂਸ ਹੈ। ਉਹ ਉਹਨਾਂ ਤੋਂ ਜੋ ਉਹਨਾਂ ਦੀ ਜੋ ਉਹਨਾਂ ਦੀ ਮਨਸ਼ਾ ਉਹ ਪੂਰੀ ਨਹੀਂ ਹੋ ਪਾਏਗੀ।
ਭਾਜਪਾ ਕਹਿ ਰਹੀ ਹੈ ਵੀ ਇੱਕ ਜੋ ਇਕੱਠੇ ਹੀ ਸੀਗੇ ਪਹਿਲਾਂ ਵੀ ਆਪ ਤੇ ਜਿਹੜੀ ਕਾਂਗਰਸ ਹੈ, ਤੇ ਹੁਣ ਵੀ ਇਹਨਾਂ ਦਾ ਜਿਹੜਾ ਸਾਫ਼ ਹੋ ਗਿਆ ਵੀ ਇਹ ਇਕੱਠੇ ਹੀ ਨੇ ਇੱਕ ਦੂਜੇ ਦੇ ਨਾਲ, ਵੀ ਇਹ ਸਿਰਫ ਕਹਿਣ ਦੀ ਗੱਲ ਹੈ ਵੀ ਪੰਜਾਬ 'ਚ ਲੱਗ ਗਿਆ, ਚੰਡੀਗੜ੍ਹ 'ਚ ਲੱਗ ਗਿਆ ਜਾਂ ਦਿੱਲੀ।
ਨਹੀਂ, ਅਸੀਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟੇ, ਅਸੀਂ ਕੋਈ ਅਲਾਇੰਸ ਨਹੀਂ ਕੀਤਾ। ਅਸੀਂ ਤੁਸੀਂ ਸਾਡੇ ਨੋਮੀਨੇਸ਼ਨ ਕਰਨਗੇ, ਸਾਡੀ ਪਾਰਟੀ ਨੇ ਅਲੱਗ ਨੋਮੀਨੇਸ਼ਨ ਕੀਤਾ, ਉਹਨਾਂ ਨੇ ਅਲੱਗ ਨੋਮੀਨੇਸ਼ਨ ਕੀਤਾ।
ਸਾਂਝਾ ਮੇਅਰ ਬਣਾਇਆ ਜਾਵੇ ਮਿਲ ਕੇ।
ਹਾਂ, ਐਡਜਸਟਮੈਂਟ ਕੀਤੀ ਹੈ ਅਸੀਂ, ਉਹਨਾਂ ਨੂੰ ਉਹ ਛੱਡਤੀ ਸੀਟ ਛੱਡਤੀ, ਅਸੀਂ ਸੀਨੀਅਰ ਡਿਪਟੀ ਡਿਪਟੀ ਮੇਅਰ ਹੈ। ਸਾਡਾ ਸਿਰਫ ਮਕਸਦ ਇਹ ਹੈ ਕਿ ਜਿੱਥੇ ਬੀਜੇਪੀ ਤਾਨਾਸ਼ਾਹੀ ਦਾ ਜਿਹੜਾ ਰਵੱਈਆ, ਜੋ ਜਨਤਾ ਸਰਕਾਰ, ਜੋ ਆਮ ਜਨਤਾ, ਤੁਸੀਂ ਸਾਡੇ ਸ਼ੇਅਰ ਮਾਰ WhatsApp Google 'ਤੇ ਦੇਖੋ, ਸੋਸ਼ਲ ਮੀਡੀਆ ਦੇਖੋ, ਹਰ ਬੰਦਾ ਸੋਸ਼ਲ ਮੀਡੀਆ ਤੇ ਕਹਿ ਰਿਹਾ ਹੈ।
ਮੇਅਰ ਮੇਅਰ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਨੋਮੀਨੇਟ ਹੋਏਗਾ, ਕੈਂਡੀਡੇਟ ਹੋਏਗਾ ਤੇ ਡਿਪਟੀ
ਹਾਂਜੀ, ਅਸੀਂ ਪ੍ਰੇਮ ਲਤਾ ਸਾਡੇ ਮੇਅਰ ਬਣੀ ਹੈ, deputy mayor, senior deputy mayor deputy ਸਾਡਾ ਹੈ।
ਕਾਂਗਰਸ ਦਾ।
ਹਾਂਜੀ।
ਦੇਖਦੇ ਹੋ ਤੁਸੀਂ ਆਮ ਆਦਮੀ ਪਾਰਟੀ?
ਦੇਖੋ, ਚੰਡੀਗੜ੍ਹ ਦੀ ਜਿਹੜੀ ਸਿਆਸਤ ਹੈ ਉਹ ਟੋਟਲੀ ਡਿਫਰੈਂਟ ਹੈ ਔਰ ਚੰਡੀਗੜ੍ਹ ਦੀ ਸਿਆਸਤ ਦੇ ਵਿੱਚ ਕੀ ਹੈ, ਪਿਛਲੇ ਅੱਠ ਸਾਲਾਂ ਤੋਂ ਬੀਜੇਪੀ ਆਪਣਾ ਲਗਾਤਾਰ ਮੇਅਰ ਬਣਾ ਰਹੀ ਸੀ ਔਰ ਧੱਕਾ ਕਰਦੀ ਸੀ। ਕਾਂਗਰਸ ਦੇ ਕਾਉਂਸਲਰ ਨੂੰ ਉੱਥੇ ਜਿਹੜੀ ਸਦਨ ਹੈ ਉਹਦੇ ਵਿੱਚੋਂ ਚੱਕ ਚੱਕ ਕੇ ਬਾਹਰ ਮਾਰਿਆ ਜਾਂਦਾ ਸੀ, ਕੱਪੜੇ ਤੱਕ ਪਾੜਤੇ ਗਏ ਸਾਡੇ ਕਾਉਂਸਲਰਾਂ ਦੇ। ਔਰ ਉਸ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਨਾ ਕੋਈ ਨਵਾਂ ਵਿਕਾਸ ਦਾ ਕੰਮ ਹੋਇਆ, ਨਵਾਂ ਪ੍ਰੋਜੈਕਟ ਨਹੀਂ ਆਇਆ, ਰੈਂਕਿੰਗ ਚੰਡੀਗੜ੍ਹ ਦੀ ਲਗਾਤਾਰ ਗਿਰ ਗਈ ਔਰ ਚੰਡੀਗੜ੍ਹ ਦੇ ਵਿੱਚ ਜਿਹੜੀ ਸਫਾਈ ਵਿਵਸਥਾ ਪੂਰੀ ਤਰ੍ਹਾਂ ਚਰਮਰਾ ਗਈ, ਭ੍ਰਸ਼ਟਾਚਾਰ ਪੂਰੇ ਟੌਪ ਤੇ ਸੀਗਾ। ਐਸੇ ਸਮੇਂ 'ਚ ਚੰਡੀਗੜ੍ਹ ਦੇ ਲੋਕਾਂ ਨੇ ਸਾਨੂੰ ਮਜਬੂਰ ਕੀਤਾ ਕੋਈ ਯਾਰ ਤੁਸੀਂ ਬੀਜੇਪੀ ਨੂੰ ਹਰਾਓ, ਤੁਹਾਡੀ ਆਪਸ 'ਚ ਬਣਦੀ ਹੈ ਜਾਂ ਨਹੀਂ ਬਣਦੀ ਆਮ ਆਦਮੀ ਪਾਰਟੀ ਦੀ, ਸਾਨੂੰ ਇਹਦੇ ਨਾਲ ਮਤਲਬ ਨਹੀਂ, ਅਸੀਂ ਬੀਜੇਪੀ ਨੂੰ ਚੰਡੀਗੜ੍ਹ ਦੇ ਰਾਜ ਤੋਂ ਬਾਹਰ ਦੇਖਣਾ ਚਾਹੁੰਦੇ ਹਾਂ। ਇਸੀ ਕਰਕੇ ਅਸੀਂ ਪਿਛਲੀ ਵਾਰ ਜਦ ਗਠਬੰਧਨ ਕੀਤਾ ਸੀਗਾ, ਅਸੀਂ ਜਿਹੜਾ ਹੈ ਆਪਣਾ ਮੇਅਰ ਬਣਾਉਣ ਦੇ ਵਿੱਚ ਕਾਮਯਾਬ ਹੋਏ ਸੀ ਔਰ ਉਹਦੇ ਵਿੱਚ ਵੀ ਕਿੰਨੀ ਹੇਰਾਫੇਰੀ ਕੀਤੀ ਤੁਸੀਂ ਦੇਖਿਆ, ਸੁਪਰੀਮ ਕੋਰਟ ਤੱਕ ਜਾ ਕੇ ਸਾਨੂੰ ਇਹ ਫੈਸਲਾ ਆਪਣੇ ਹੱਕ ਦੇ ਵਿੱਚ ਕਰਾਉਣਾ ਪਿਆ ਸੀ। ਔਰ ਹੁਣ ਤੁਸੀਂ ਦੇਖੋ ਕਿ ਐਤਕੀ ਵੀ ਉਹਨਾਂ ਨੇ ਸਾਡੇ ਕਾਉਂਸਲਰ ਨੂੰ ਇੱਕ ਨੂੰ ਜ਼ਬਰਦਸਤੀ ਆਪਣੇ ਵਿੱਚ ਲਾਲਚ ਦੇ ਕੇ ਸ਼ਾਮਲ ਕਰਾ ਲਿਆ, ਇਸ ਕਰਕੇ ਸਾਨੂੰ ਬਾਹਰ ਆਉਣਾ ਪਿਆ। ਕਿਆ ਅਸੀਂ ਅਨਿਲ ਮਸੀਹ ਦੀ ਪਾਰਟੀ ਨੂੰ ਸਪੋਰਟ ਕਰਾਂਗੇ? ਕਿਆ ਅਸੀਂ ਨਾਥੂ ਰਾਮ ਗੋਡਸੇ ਦੀ ਵਿਚਾਰਧਾਰਾ ਨੂੰ ਸਪੋਰਟ ਕਰਾਂਗੇ? ਇਸੀ ਕਰਕੇ ਚੰਡੀਗੜ੍ਹ ਦੀ ਜਨਤਾ ਦੀ ਆਵਾਜ਼ ਸੀ, ਕਿਉਂਕਿ ਉਹ ਦੁਖੀ ਸੀ, ਨਵੇਂ ਦੇ ਨਵੇਂ ਟੈਕਸ ਬੀਜੇਪੀ ਲਾ ਰਹੀ ਸੀ, ਖਜ਼ਾਨਾ ਖਾਲੀ ਕਰਤਾ ਸੀ ਕਾਰਪੋਰੇਸ਼ਨ ਦਾ। ਲੋਕ ਸਾਨੂੰ ਮਜਬੂਰ ਕਰ ਰਹੇ ਸੀ ਵੀ ਜਾਂ ਤਾਂ ਤੁਸੀਂ ਇਕੱਠੇ ਹੋ ਕੇ ਇਲੈਕਸ਼ਨ ਲੜੋ, ਬੀਜੇਪੀ ਨੂੰ ਬਾਹਰ ਕਰੋ, ਨਹੀਂ ਤਾਂ ਫਿਰ ਅਸੀਂ ਵੋਟਾਂ ਦਾ ਬਾਈਕਾਟ ਕਰਾਂਗੇ। ਇੱਦਾਂ ਪ੍ਰੈਸ਼ਰ ਸਾਡੇ ਲੋਕਾਂ ਦਾ ਸੀਗਾ।